ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjabi Veg Rasoi ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਰੋਜ਼ ਨਵੀਆਂ ਸਪੈਸ਼ਲ ਰੈਸਪੀ ਅਪਲੋਡ ਕਰਦੇ ਹਾਂ, ਇਸ ਲਈ ਰਿਕੁਐਸਟ ਹੈ ਕਿ ਆਪਣਾ ਚੈਨਲ ਸਮਝ ਕੇ ਜਰੂਰ ਸਬਸਕ੍ਰਾਈਬ ਕਰ ਲੈਣਾ। ਅੱਜ ਦੀ ਵੀਡੀਓ ਵਿੱਚ ਆਪਾਂ ਕਸਟਰਡ ਅਤੇ bread ਦੀ ਤੋਂ ਬਹੁਤ ਹੀ ਵਧੀਆ ਤੇ ਸਪੈਸ਼ਲ ਰੈਸਪੀ ਬਣਾਵਾਂਗੇ, ਜੋ ਕਿ ਬਣਾਉਣ ਵਿੱਚ ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਵਧੀਆ ਲੱਗਦੀ ਹੈ। ਇਸ ਨੂੰ ਤੁਸੀਂ ਰੋਟੀ ਤੋਂ ਬਾਅਦ ਖਾਓਗੇ ਤਾਂ ਬਹੁਤ ਹੀ ਮਜ਼ਾ ਆਉਂਦਾ ਹੈ। ਚਲੋ ਹੁਣ ਰੈਸਪੀ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ। ਰੈਸਪੀ ਸ਼ੁਰੂ ਕਰਨ ਲਈ ਇੱਥੇ ਮੈਂ ਇੱਕ ਪਤੀਲੀ ਲਈ ਹੈ, ਇਹਦੇ ਵਿੱਚ ਆਪਾਂ ਅੱਧਾ ਲੀਟਰ ਦੁੱਧ ਪਾਵਾਂਗੇ। ਅੱਧਾ ਲੀਟਰ ਦੁੱਧ ਪਾ ਕੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਔਨ ਕਰ ਦਵਾਂਗੇ ਤੇ ਹਾਈ ਰੱਖਾਂਗੇ ਤੇ ਇੱਕ ਉਬਾਲੀ ਆਉਣ ਤੱਕ ਇਸ ਨੂੰ ਇਸ ਤਰ੍ਹਾਂ ਹਲਕਾ ਹਲਕਾ ਹਿਲਾਉਂਦੇ ਰਵਾਂਗੇ, ਜਦੋਂ ਤੱਕ ਇੱਕ ਉਬਾਲੀ ਨਹੀਂ ਆ ਜਾਂਦੀ। ਵਿੱਚ ਵਿੱਚ ਆਪਾਂ ਇਸ ਨੂੰ ਇਸ ਤਰ੍ਹਾਂ ਕੜਛੀ ਦੇ ਨਾਲ ਹਿਲਾਏ ਜਾਣਾ। ਤੁਸੀਂ ਦੇਖ ਸਕਦੇ ਹੋ ਆਪਣੇ ਦੁੱਧ ਨੂੰ ਉਬਾਲੀ ਆਉਣ ਵਾਲੀ ਹੈ। ਹਲਕਾ ਹਲਕਾ ਇਸ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਜਦੋਂ ਤੱਕ ਆਪਣੇ ਦੁੱਧ ਨੂੰ ਉਬਾਲੀ ਨਹੀਂ ਆ ਜਾਂਦੀ। ਹੁਣ ਉਬਾਲੀ ਆ ਗਈ ਹੈ। ਹੁਣ ਇਹਦੇ ਵਿੱਚ ਆਪਾਂ ਚੀਨੀ ਪਾਵਾਂਗੇ। ਮੇਰਾ ਅੱਧਾ ਲੀਟਰ ਦੁੱਧ ਸੀ, ਇਸ ਲਈ ਮੈਂ ਇਹਦੇ ਵਿੱਚ ਤਿੰਨ ਤੋਂ ਚਾਰ ਚਮਚ ਚੀਨੀ ਪਾਈ ਹੈ। ਹੁਣ ਆਪਾਂ ਚੀਨੀ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਤੇ ਦੁੱਧ ਨੂੰ ਇੱਕ ਉਬਾਲੀ ਆਉਣ ਦੇਵਾਂਗੇ। ਜਦੋਂ ਉਬਾਲੀ ਆ ਜਾਏਗੀ ਫਿਰ ਆਪਾਂ ਗੈਸ ਦੇ ਫਲੇਮ ਨੂੰ ਸਲੋ ਕਰ ਦਵਾਂਗੇ। ਸਟੋਪ ਕਿਉਂ ਹੈ? ਹੁਣ ਆਪਣੇ ਦੁੱਧ ਨੂੰ ਉਬਾਲੀ ਆ ਚੁੱਕੀ ਹੈ। ਹੁਣ ਆਪਾਂ ਗੈਸ ਦੀ ਫਲੇਮ ਨੂੰ ਸਲੋ ਕਰ ਦਵਾਂਗੇ ਤੇ ਇਸ ਨੂੰ ਦੋ ਤੋਂ ਤਿੰਨ ਮਿੰਟ ਰਿੱਝਣ ਦਵਾਂਗੇ ਸਲੋ ਗੈਸ ਤੇ। ਹੁਣ ਆਪਾਂ ਇੱਕ ਕੌਲੀ ਦੇ ਵਿੱਚ ਮੈਂ ਦੋ ਤੋਂ ਤਿੰਨ ਚਮਚ ਦੁੱਧ ਲਿਆ, ਆਪਾਂ ਥੋੜਾ ਜਿਹਾ ਇਹ 'ਚ ਦੁੱਧ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਦੋ ਚਮਚ ਕਸਟਰਡ ਪਾਊਡਰ ਪਾਵਾਂਗੇ। ਕਸਟਰਡ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਤਾਂ ਜੋ ਦੁੱਧ ਵਿੱਚ ਐਨ ਬਿਲਕੁਲ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਏ, ਵਿੱਚ ਡਲੀਆਂ ਜਿਹੀਆਂ ਨਾ ਰਹਿਣ। ਚੰਗੀ ਤਰ੍ਹਾਂ ਆਪਾਂ ਦੁੱਧ ਦੇ ਵਿੱਚ ਮਿਕਸ ਕਰ ਲੈਣਾ ਇਸ ਤਰੀਕੇ ਦੇ ਨਾਲ। ਆਪਾਂ ਇਸ ਨੂੰ ਇਸ ਤਰੀਕੇ ਨਾਲ ਦੁੱਧ ਦੇ ਵਿੱਚ ਘੋਲ ਕੇ ਹੀ ਪਾਣਾ ਹੈ, ਆਪਾਂ ਸਿੱਧਾ ਇਹਨੂੰ ਦੁੱਧ ਦੇ ਵਿੱਚ ਨਹੀਂ ਪਾਉਣਾ। ਪਹਿਲਾਂ ਥੋੜਾ ਜਿਹਾ ਦੁੱਧ ਲੈ ਕੇ ਉਹਦੇ ਵਿੱਚ ਇਸ ਤਰੀਕੇ ਦੇ ਨਾਲ ਘੋਲ ਕੇ ਹੀ ਦੁੱਧ 'ਚ ਪਾਵਾਂਗੇ। ਹੁਣ ਆਪਣਾ ਦੁੱਧ ਨੂੰ ਵੀ ਦੋ ਤਿੰਨ ਮਿੰਟ ਹੋ ਗਏ ਨੇ ਰਿੱਝ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਇਲਾਇਚੀ ਪਾਊਡਰ ਪਾਇਆ। ਇਲਾਇਚੀ ਪਾਊਡਰ ਪਾਉਣ ਨਾਲ ਆਪਣਾ ਸਵਾਦ ਦੁੱਧ ਦਾ ਹੋਰ ਵੀ ਜ਼ਿਆਦਾ ਵੱਧ ਜਾਏਗਾ।
ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਇੱਕ ਦੋ ਦੋ ਮਿੰਟ ਪਕਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਕਸਟਰਡ ਪਾਵਾਂਗੇ। ਥੋੜਾ ਥੋੜਾ ਪਾ ਕੇ ਆਪਾਂ ਮਿਕਸ ਕਰ ਲਵਾਂਗੇ। ਆਪਾਂ ਸਾਰਾ ਇੱਕ ਵਾਰ 'ਚ ਨਹੀਂ ਪਾਵਾਂਗੇ, ਥੋੜਾ ਥੋੜਾ ਕਰਕੇ ਹੀ ਪਾਵਾਂਗੇ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ ਦੁੱਧ ਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਇੱਕ ਦੋ ਮਿੰਟ ਲਈ ਸਲੋ ਗੈਸ ਤੇ ਹੀ ਸਲੋ ਗੈਸ ਤੇ ਇਹਨੂੰ ਰਿੱਝਣ ਦੇਵਾਂਗੇ। ਜਦੋਂ ਤੱਕ ਆਪਣਾ ਦੁੱਧ ਰਿੱਝਦਾ, ਸਲੋ ਗੈਸ ਤੇ ਆਪਣਾ ਕਸਟਰਡ ਵਾਲਾ ਦੁੱਧ ਤਿਆਰ ਹੋ ਰਿਹਾ, ਉਨੀ ਦੇਰ ਆਪਾਂ bread bread ਨੂੰ ਕੱਟ ਲੈਂਦੇ ਹਾਂ। bread ਮੈਂ ਇੱਥੇ ਚਾਰ bread ਦੇ ਪੀਸ ਲਏ ਨੇ ਤੇ ਇਹਨਾਂ ਦੇ ਆਪਾਂ ਚਾਰੋਂ ਤਰਫ ਤੋਂ ਆ ਕੋਰਨਰ ਜੇ ਕੱਟ ਦਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਚਾਰੋਂ ਕੋਰਨਰ ਇਹਦੇ ਕੱਟ ਦੇਣੇ ਨੇ bread ਦੇ। ਦੇਖੋ, ਇਸ ਤਰ੍ਹਾਂ ਦੇ ਆਪਾਂ ਪੀਸਿਸ ਕਰ ਲਵਾਂਗੇ bread ਦੇ ਤਿਆਰ। ਸਾਰੇ ਪੀਸਿਸ ਆਪਾਂ ਇਸੇ ਤਰੀਕੇ ਨਾਲ ਕੱਟ ਲੈਣੇ ਨੇ। ਦੇਖੋ, ਆਪਾਂ ਇਸ ਤਰੀਕੇ ਨਾਲ ਆਪਾਂ ਸਾਰੇ bread ਦੇ ਪੀਸਾਂ ਨੂੰ ਕੱਟ ਲਿਆ। ਸਾਈਡ ਵਾਲੇ ਇਹਨਾਂ ਦੇ ਲਾਹ ਦਿੱਤੇ ਨੇ ਆਪਾਂ ਸੱਚ ਚਾਰੋਂ ਸਾਈਡਾਂ ਤੋਂ। ਹੁਣ ਆਪਾਂ ਹੁਣ ਆਪਾਂ ਇੱਕ ਪੈਨ ਲਿਆ। ਪੈਨ ਦੇ ਵਿੱਚ ਆਪਾਂ ਤਿੰਨ ਤੋਂ ਚਾਰ ਚਮਚ ਦੇਸੀ ਘਿਓ ਦੇ ਪਾਵਾਂਗੇ ਤੇ ਹੁਣ ਆਪਾਂ ਘਿਓ ਨੂੰ ਥੋੜਾ ਜਿਹਾ ਗਰਮ ਹੋ ਲੈਣ ਦੇਵਾਂਗੇ। ਘਿਓ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ ਬ੍ਰੈਡਾਂ ਨੂੰ ਫਰਾਈ ਕਰਾਂਗੇ। ਦੋ ਮਿੰਟ ਆਪਾਂ ਇਸ ਸਾਈਡ ਰੱਖਾਂਗੇ, ਫਿਰ ਇਸ ਦੀ ਸਾਈਡ ਆਪਾਂ ਚੇਂਜ ਕਰ ਦਵਾਂਗੇ। ਆ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਬ੍ਰੈਡਾਂ ਨੂੰ ਫਰਾਈ ਕਰਨਾ। ਦੇਖੋ, ਆਪਣੀ ਆਹ ਸਾਈਡ ਪੱਕ ਚੁੱਕੀ ਹੈ। ਹੁਣ ਆਪਾਂ ਇਸ ਤਰੀਕੇ ਨਾਲ ਇਹਦੀ ਸਾਈਡ ਚੇਂਜ ਕਰਤੀ ਹੈ। ਦੂਸਰੀ ਸਾਈਡ ਤੋਂ ਵੀ ਇਸ ਤਰੀਕੇ ਨਾਲ ਹੀ ਆਪਾਂ ਪਕਾ ਲਵਾਂਗੇ। ਹੁਣ ਆਪਣੇ ਪੱਕ ਚੁੱਕੇ ਨੇ bread ਦੇ ਪੀਸਿਸ, ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਲਵਾਂਗੇ ਤੇ ਬਾਕੀ ਜਿਹੜੇ bread ਦੇ ਪੀਸ ਨੇ ਉਹਨਾਂ ਨੂੰ ਵੀ ਫੇਰ ਆਪਾਂ ਇਸੇ ਤਰੀਕੇ ਦੇ ਨਾਲ ਫਰਾਈ ਕਰ ਲਵਾਂਗੇ। ਦੋ ਮਿੰਟ ਇਸ ਸਾਈਡ ਤੇ ਫਿਰ ਦੋ ਮਿੰਟ ਬਾਅਦ ਸਾਈਡ ਚੇਂਜ ਕਰਕੇ ਦੂਸਰੀ ਸਾਈਡ ਪਕਾ ਲਵਾਂਗੇ।
ਸਾਰੇ ਪੀਸਿਸ ਨੂੰ ਆਪਾਂ ਇਸੇ ਤਰ੍ਹਾਂ ਫਰਾਈ ਕਰ ਲੈਣਾ। ਹੁਣ ਆਪਣੇ ਇਹ ਪੀਸਿਸ ਹੋ ਗਏ ਨੇ, ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਲਵਾਂਗੇ। ਹੁਣ ਆਪਾਂ ਇਸ ਤਰੀਕੇ ਦੇਖੋ, ਆਪਾਂ ਸਾਰੇ ਬ੍ਰੈਡਾਂ ਨੂੰ ਇਸ ਤਰੀਕੇ ਨਾਲ ਫਰਾਈ ਕਰ ਲਿਆ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਇਹਦੇ ਵਿੱਚੋਂ ਕਸਟਰਡ ਪਾਵਾਂਗੇ ਜਿਹੜਾ ਕਿ ਆਪਾਂ ਤਿਆਰ ਕੀਤਾ। ਪਹਿਲਾਂ ਨੀਚੇ ਆਪਾਂ ਕਸਟਰਡ ਪਾ ਲਾਂਗੇ ਸਾਰਾ, ਥੋੜਾ ਜਿਹਾ ਹੀ ਪਾਵਾਂਗੇ, ਆਪਣੇ ਨਿਚਲਾ ਹਿੱਸਾ ਇਹਦਾ ਸਾਰਾ ਕਵਰ ਕਰ ਲਵਾਂਗੇ ਇਸ ਡਿੱਬੇ ਦਾ, ਜਿਹਦੇ ਵਿੱਚ ਵੀ ਤੁਸੀਂ ਇਹਨੂੰ ਬਣਾਉਣਾ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਹਦੇ ਉੱਤੇ ਜੋ ਆਪਾਂ bread ਦੇ ਪੀਸਿਸ ਫਰਾਈ ਕੀਤੇ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਇਹਦੇ ਵਿੱਚ ਇਸ ਤਰੀਕੇ ਨਾਲ ਰੱਖਾਂਗੇ। ਇਸ ਤਰੀਕੇ ਨਾਲ ਆਪਾਂ ਚਾਰੇ ਪੀਸਾਂ ਨੂੰ ਰੱਖਤਾ। ਹੁਣ ਆਪਾਂ ਇਹਦੇ ਉੱਤੇ ਫੇਰ ਕਸਟਰਡ ਪਾਵਾਂਗੇ। ਆਪਾਂ ਸਾਰੇ ਪੀਸਾਂ ਤੇ ਇਸ ਤਰੀਕੇ ਨਾਲ ਫੈਲਾ ਕੇ ਅੱਛੀ ਤਰ੍ਹਾਂ ਦੇ ਨਾਲ ਕਸਟਰਡ ਪਾਤਾ। ਹੁਣ ਆਪਾਂ ਇਹਦੇ ਉੱਤੇ ਫਿਰ bread ਦੇ ਪੀਸਿਸ ਲਗਾ ਦਾਂਗੇ। ਹੁਣ ਆਪਾਂ ਇਸ ਦੇ ਉੱਤੇ ਫੇਰ ਕਸਟਰਡ ਪਾਵਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਪਾਤਾ ਸਾਰਾ ਇਹਦੇ ਉੱਤੇ ਫੈਲਾ ਕੇ ਅੱਛੀ ਤਰ੍ਹਾਂ ਦੇ ਨਾਲ। ਹੁਣ ਆਪਾਂ ਇਹਦੇ ਉੱਤੇ ਕਾਜੂ, ਬਦਾਮ, ਗਿਰੀਆਂ, ਪਿਸਤਾ ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਆਪਾਂ ਇਹਦੇ ਉੱਤੇ ਪਾ ਦੇਵਾਂਗੇ। ਡਰਾਈ ਫਰੂਟਸ ਤੁਸੀਂ ਜੋ ਵੀ ਤੁਹਾਨੂੰ ਡਰਾਈ ਫਰੂਟਸ ਪਸੰਦ ਹੈ, ਤੁਸੀਂ ਉਹ ਵਾਲੇ ਡਰਾਈ ਫਰੂਟਸ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਦੋ ਘੰਟਿਆਂ ਲਈ ਫਰਿੱਜ ਵਿੱਚ ਰੱਖ ਦੇਵਾਂਗੇ ਤੇ ਦੋ ਘੰਟੇ ਹੋ ਚੁੱਕੇ ਨੇ। ਦੇਖੋ, ਆਪਣਾ ਕਿੰਨਾ ਵਧੀਆ ਹੋ ਗਿਆ। ਫਰਿੱਜ ਵਿੱਚ ਰੱਖਣ ਨਾਲ ਕਿੰਨਾ ਵਧੀਆ ਆਪਣਾ ਇਹ ਜੰਮ ਗਿਆ ਤੇ ਨਾਲੇ ਠੰਡਾ ਹੋ ਗਿਆ। ਠੰਡਾ ਹੋ ਕੇ ਖਾਣ ਵਿੱਚ ਵੀ ਇਹ ਆਪਾਂ ਨੂੰ ਬਹੁਤ ਹੀ ਸਵਾਦ ਲੱਗੇਗਾ। ਇਸ ਤਰੀਕੇ ਨਾਲ ਤੁਸੀਂ ਪੀਸਿਸ ਲੈ ਕੇ ਤੇ ਸਰਵ ਕਰੋ ਤੇ ਖਾਓ, ਬਹੁਤ ਹੀ ਸਵਾਦ ਲੱਗਦੇ ਆ, ਬਹੁਤ ਹੀ ਮਜ਼ਾ ਆਉਂਦਾ। ਧੰਨਵਾਦ ਤੁਹਾਡਾ ਬਹੁਤ ਬਹੁਤ।